ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ Punjabi story mail ਤੇ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਆਪਾਂ ਇੱਕ ਨਵੀਂ ਕਹਾਣੀ ਦੇ ਨਾਲ ਹਾਜ਼ਰ ਹਾਂ ਜੀ। ਕਹਾਣੀਕਾਰ ਨੇ ਅਮਨਪ੍ਰੀਤ ਕੌਰ। ਉਮੀਦ ਹੈ ਤੁਹਾਨੂੰ ਅੱਜ ਦੀ ਇਹ ਕਹਾਣੀ ਵਧੀਆ ਲੱਗੇਗੀ। ਆਓ ਸ਼ੁਰੂ ਕਰਦੇ ਹਾਂ। ਹੱਥ ਵਿੱਚ ਫੜੀ ਖਰਬੂਜੇ ਦੀ ਫਾੜੀ ਨੂੰ ਚੂਹੇ ਵਾਂਗ ਨਿੱਕੀਆਂ ਨਿੱਕੀਆਂ ਦੰਦੀਆਂ ਨਾਲ ਖਾ ਰਹੀ ਸੀ। ਵੀਰਪਾਲ ਨੇ ਸੂਟ ਦੇ ਉਧੜੇ ਘੇਰੇ ਦੀ ਤਰਪਾਈ ਕਰਨ ਲਈ ਸੂਈ ਲੈਣੀ ਸੀ। ਬਰੂਹਾ ਟੱਪ ਕੇ ਉਹ ਧਰੇਕ ਦੀ ਛਾਵੇਂ ਹਸਰਤ ਕੋਲ ਹੀ ਬੈਠ ਗਈ। ਮਾਸੀ, ਇਹ ਮਾਸੀ, ਵੀਰਪਾਲ ਨੇ ਆਵਾਜ਼ ਮਾਰੀ। ਪਤਲੀ ਤੇ ਲੰਮੀ ਲੱਕ ਵਿੱਚ ਕੁੱਬ ਵਾਲੀ ਜੈਬੋ ਅੱਖਾਂ ਤੇ ਐਨਕ ਨੂੰ ਟਿਕਾਉਂਦੀ ਵੀਰਪਾਲ ਕੋਲ ਆ ਗਈ। ਮਾਸੀ, ਸੂਈ ਚਾਹੀਦੀ ਸੀ ਤਰਪਾਈ ਵਾਸਤੇ। ਬਿਨਾਂ ਕੁਝ ਬੋਲੇ ਜੈਬੋ ਫਿਰ ਬੈਠਕ ਅੰਦਰ ਚਲੀ ਗਈ। ਲੱਕੜ ਦੇ ਬੂਹੇ ਦੀ ਚੀਂ ਚੀਂ ਕਰਦੀ ਲੰਬੀ ਆਵਾਜ਼ ਵੀਰਪਾਲ ਦੇ ਕੰਨਾਂ ਨੂੰ ਡਾਢੀ ਪਸੰਦ ਆਈ। ਜਦੋਂ ਤਾਈਂ ਜੈਬੋ ਤਾਂਬੇ ਦੀ ਕੁੱਜੇ ਵਿੱਚ ਹੱਥ ਪਾ ਸੂਈ ਲੱਭਦੀ ਰਹੀ, ਤਦ ਤਾਈਂ ਵੀਰਪਾਲ ਬੂਹੇ ਨੂੰ ਹੱਥਾਂ ਨਾਲ ਹਿਲਾ ਚੀਂ ਚੀਂ ਦੀ ਮੱਠੀ ਮੱਠੀ ਆਵਾਜ਼ ਸੁਣਦੀ ਰਹੀ। ਸੂਈ ਲੈ ਦੋਹੇਂ ਫਿਰ ਵਿਹੜੇ ਵਿੱਚ ਆ ਗਈਆਂ। ਮਾਸੀ, ਪੋਚਾ ਤਾਜ਼ਾ ਹੀ ਫੇਰਿਆ ਲੱਗਦਾ? ਵਿਹੜੇ ਵਿੱਚ ਅੰਤਾਂ ਦੀ ਸਫਾਈ ਦੇਖ ਕੇ ਵੀਰਪਾਲ ਨੇ ਪੁੱਛਿਆ। ਵਿਹੜਾ ਉਸ ਨੂੰ ਕੁਝ ਦੇਰ ਹੋਰ ਸ਼ਾਂਤੀ ਨਾਲ ਬਹਿਣ ਲਈ ਜ਼ੋਰ ਪਾ ਰਿਹਾ ਸੀ। ਆਹੋ, ਸੰਖੇਪ ਜਿਹਾ ਉੱਤਰ। ਵਾਧੂ ਬੋਲਣਾ ਜੈਬੋ ਦਾ ਸੁਭਾਅ ਨਹੀਂ ਸੀ। ਮਾਸੀ, ਆ ਛੋਟੀ ਤੇਰੇ ਤੋਂ ਹੀ ਰਹਿੰਦੀ ਆ? ਹੋਸਟਲ ਰਹਿਣ ਕਾਰਨ ਵੀਰਪਾਲ ਨੂੰ ਜ਼ਿਆਦਾ ਪਤਾ ਨਹੀਂ ਸੀ ਹਸਰਤ ਬਾਰੇ। ਕੁਝ ਦੇਰ ਚੁੱਪ ਰਹਿ ਜੈਬੋ ਨੇ ਫਿਰ ਦੱਸਣਾ ਸ਼ੁਰੂ ਕੀਤਾ, ਬਾਈ ਮੇਰੇ ਤੋਂ ਭਾਬੋ ਸਦਮਾ ਨਾ ਸਹਿ ਸਕੀ, ਮਗਰੇ ਤੁਰ ਗਈ। ਪੇਕੇ ਗਈ ਸਾਂ, ਉਜੜੇ ਵਿਹੜੇ ਵਿੱਚ ਨਿੱਕੀ ਬਾਲੜੀ ਦਾ ਵਸੇਵਾ ਸੰਭਵ ਨਹੀਂ ਜਾਪਿਆ ਤਾਂ ਨਾਲ ਹੀ ਲੈ ਆਈ ਸਾਂ। ਮਸੀਂ ਜੁੜੀ ਸੀ ਇਹ ਮੇਰੇ ਬਾਈ ਨੂੰ, ਤਾਈਓਂ ਨਾਮ ਰੱਖਿਆ ਸੀ ਹਸਰਤ। ਪਰ ਬਾਈ ਦੀ ਗੁੱਡੀ ਖਿਡਾਉਣ ਦੀ ਹਸਰਤ ਪੂਰੀ ਨਾ ਹੋਈ। ਖੈਰ, ਜੋ ਭਾਵੇ ਕਰਤਾਰ। ਜੈਬੋ ਨੇ ਹਸਰਤ ਦੇ ਖਿੰਡਰੇ ਸੁੱਕੇ ਵਾਲਾਂ ਨੂੰ ਪਾਟੀਆਂ ਤਲੀਆਂ ਵਾਲੇ ਖਰਖਵੇ ਹੱਥਾਂ ਨਾਲ ਕੁੰਝ ਕੇ ਉੱਚਾ ਜਿਹਾ ਜੂੜਾ ਲਪੇਟ ਦਿੱਤਾ। ਵੀਰਪਾਲ ਦਾ ਜੀ ਨਹੀਂ ਸੀ ਕਰ ਰਿਹਾ ਉੱਠਣ ਨੂੰ। ਮਾਸੀ, ਜੇ ਕੋਈ ਰੀਲ ਹੈ ਦੇ ਦੇ, ਮੈਂ ਇੱਥੇ ਹੀ ਤਰਪਾਈ ਕਰ ਲੈਨੀ ਆ। ਉਸੇ ਕੁੱਜੇ ਵਿੱਚ ਹੀ ਹੋਊ ਜੇ ਹੋਈ ਤਾਂ, ਆਖ ਜੈਬੋ ਹਲੇ ਕਦਮੀਂ ਉੱਠ ਬੈਠਕ ਵੱਲ ਤੁਰ ਪਈ। ਵੀਰਪਾਲ ਉਸ ਨੂੰ ਜਾਂਦੀ ਨੂੰ ਮਗਰੋਂ ਦੇਖਦੀ ਰਹੀ। ਫਿਰ ਉਸਨੇ ਮੰਜੀ ਤੇ ਡਿੱਗੇ ਧਰੇਕ ਦੇ ਪੱਤੇ ਨੂੰ ਚੁੱਕ ਕੇ ਹਸਰਤ ਦੇ ਕੰਨਾਂ ਵਿੱਚ ਗੁਦਗੁਦੀ ਕਰਨ ਦਾ ਨਵਾਂ ਆਹਰ ਲੱਭ ਲਿਆ। ਹਸਰਤ ਵੀ ਖੁਸ਼ ਸੀ ਕਿਉਂਕਿ ਉਹ ਕਦੇ ਆਂਢ ਗੁਆਂਢ ਕਿਸੇ ਬੱਚੇ ਨਾਲ ਖੇਡਣ ਨਹੀਂ ਜਾਂਦੀ ਸੀ। ਅੱਜ ਅਚਾਨਕ ਘਰ ਆਈ ਕਿਸੇ ਮਹਿਮਾਨ ਨਾਲ ਖੇਡਣ ਵਿੱਚ ਉਸਨੂੰ ਡਾਢਾ ਆਨੰਦ ਆ ਰਿਹਾ ਸੀ। ਵੀਰਪਾਲ ਨੂੰ ਜੈਬੋ ਕੋਲੋਂ ਕਰੀਮ ਰੰਗ ਦੀ ਰੀਲ ਮਿਲ ਗਈ। ਉਹ ਤਰਪਾਈ ਕਰਦੀ ਕਰਦੀ ਹਸਰਤ ਨਾਲ ਪੰਗੇ ਲੈਂਦੀ ਰਹੀ। ਖੇਡ ਖੇਡ ਵਿੱਚ ਸੂਈ ਵੀਰਪਾਲ ਦੇ ਪੋਟੇ ਵਿੱਚ ਚੁੱਭ ਗਈ। ਹਲਕੀ ਜਿਹੀ ਖੂਨ ਦੀ ਬੂੰਦ ਨਿਕਲੀ ਤਾਂ ਹਸਰਤ ਨੇ ਝੱਟ ਉਸ ਦੀ ਉਂਗਲ ਨੂੰ ਆਪਣੇ ਮੂੰਹ ਵਿੱਚ ਲੈ ਚੱਟਣਾ ਸ਼ੁਰੂ ਕਰ ਦਿੱਤਾ, ਕਿਉਂਕਿ ਉਹ ਆਪ ਹੀ ਇੰਜ ਹੀ ਕਰਦੀ ਸੀ ਸੱਟ ਲੱਗਣ ਤੇ। ਵੀਰਪਾਲ ਨੂੰ ਉਸਦੀ ਮਾਸੂਮੀਅਤ ਨੇ ਮੋਹ ਨੇ ਐਸਾ ਕੀਲ ਲਿਆ ਕਿ ਉਹ ਦੁਪਹਿਰੇ ਕਿੰਨਾ ਸਮਾਂ ਉਸੇ ਨਾਲ ਹੀ ਖੇਡਦੀ ਰਹੀ। ਜੈਬੋ ਦਾ ਪਤੀ ਪਰਦੇਸ ਖੱਟਣ ਕਮਾਉਣ ਗਿਆ ਸੀ ਤੇ ਮੁੜ ਬੌੜਿਆ ਨਾ। ਜੈਬੋ ਆਪ ਇੰਨੀ ਜੋਗੀ ਨਹੀਂ ਸੀ ਕਿ ਪਿੱਛੇ ਉਹਦੀ ਪੁੱਛ ਪੜਤਾਲ ਕਰ ਸਕਦੀ। ਹਾਂ, ਪਰ ਇਤਨਾ ਕੁ ਉਸਨੂੰ ਗੁਆਂਢ ਤੋਂ ਜ਼ਰੂਰ ਪਤਾ ਲੱਗ ਗਿਆ ਕਿ ਉਹ ਆਪਣੇ ਹਿੱਸੇ ਦੀ ਨਵੀਂ ਦੁਨੀਆ ਵਸਾ ਚੁੱਕਾ ਹੈ। ਪਰ ਜੈਬੋ ਦਾ ਹੱਡ ਨਾ ਪਿਆ ਇਸ ਘਰ ਨੂੰ ਛੱਡ ਕੇ ਜਾਣ ਦਾ।
ਔਲਾਦ ਨਿਕਰਮਨ ਨੂੰ ਜੁੜੀ ਨਾ, ਪਰ ਫਿਰ ਵੀ ਉਹ ਤਕੜਾ ਜਿਗਰਾ ਕਰਕੇ ਪੱਕੇ ਪੈਰੀਂ ਵਸੀ ਰਹੀ। ਬੇਸ਼ੱਕ ਉਹ ਬਹੁਤੀਆਂ ਚੁਸਤੀਆਂ ਨਹੀਂ ਸੀ ਜਾਣਦੀ, ਪਰ ਇਤਨੀ ਕੁ ਸੋਝੀ ਹੈ ਸੀ ਉਸ ਨੂੰ ਕਿ ਆਪਣੇ ਵੱਲ ਉੱਠਣ ਵਾਲੀ ਹਰ ਚੰਗੀ ਮੰਦੀ ਅੱਖ ਦੀ ਰਮਜ਼ ਪਛਾਣ ਲੈਂਦੀ। ਕੀ ਮਜਾਲ ਸੀ ਕਿ ਕੋਈ ਤੋਹਮਤ ਲਾ ਦੇਵੇ। ਬੀਰਪਾਲ ਦੀ ਮਾਂ ਉਦਾਰ ਦਿਲ ਸੀ। ਮੈਂ ਜੈਬੋ ਦੇ ਨੇਕ ਸੁਭਾਅ ਕਰਕੇ ਉਸਨੇ ਉਸ ਨੂੰ ਆਪਣੀ ਮੂੰਹ ਬੋਲੀ ਭੈਣ ਬਣਾ ਲਿਆ ਸੀ। ਜੈਬੋ ਦੇ ਚਾਚੇ ਦਾ ਪੁੱਤ ਜਿਹੜੀ 6 ਕਨਾਲ ਭੋਇੰ ਉਸ ਹਿੱਸੇ ਆਉਂਦੀ ਸੀ, ਵਾਹ ਬੀਜ ਲੈਂਦਾ। ਇਹਦੇ ਨਾਲ ਹੀ ਜੈਬੋ ਦੇ ਵਿਹੜੇ ਠੰਡੀ ਪੌਣ ਰੁਸਕਦੀ ਰਹਿੰਦੀ। ਕੁਝ ਉਹਦੀ ਨੀਅਤ ਨੂੰ ਫਲ ਲੱਗ ਗਿਆ ਤੇ ਕੁਝ ਪਿੰਡ ਦੇ ਲੋਕ ਉਹਦੇ ਲਈ ਰੱਬ ਬਣ ਬੌੜੇ। ਪਰ ਜੈਬੋ ਕਦੇ ਕਿਸੇ ਦੇ ਘਰ ਨਾ ਜਾਂਦੀ, ਨਾ ਘੰਟਿਆਂ ਬੱਧੀ ਬਾਕੀ ਜਨਾਨੀਆਂ ਵਾਂਗ ਚੁਗਲੀਆਂ ਕਰਕੇ ਵਕਤ ਗਾਲਦੀ। ਪਰ ਹਾਂ, ਘਰ ਆਏ ਗਏ ਨੂੰ ਪਲਕਾਂ ਛਾਵੇਂ ਬਿਠਾਉਂਦੀ। ਸਿਰ ਦਾ ਸਾਈਂ ਜਦ ਸਿਰ ਤੇ ਹੋਵੇ ਤਾਂ ਹਰ ਔਰਤ ਖੁਦ ਨੂੰ ਰਾਣੀ ਝਾਂਸੀ ਸਮਝਦੀ ਆ, ਪਰ ਬਿਨਾਂ ਆਦਮੀ ਤੋਂ ਜ਼ਿੰਦਗੀ ਦਾ ਭਾਰ ਆਪਣੇ ਮੋਢਿਆਂ ਤੇ ਚੁੱਕ ਅਣਖ ਨਾਲ ਜਿਉਣ ਦਾ ਵੱਲ ਵਿਰਲਿਆਂ ਨੂੰ ਹੀ ਆਉਂਦਾ ਹੈ। ਬਹੁਤਿਆਂ ਦੀ ਵਫਾ ਡੋਲ ਜਾਂਦੀ ਆ। ਮਾਨਸਿਕ ਦ੍ਰਿੜਤਾ ਦੀ ਘਾਟ ਕਰਕੇ ਜਾਂ ਸਮਾਜਿਕ ਤਾਣਾ ਬਾਣਾ ਉਹਨਾਂ ਦੇ ਸਬਰ ਦਾ ਬੰਨ੍ਹ ਤੋੜ ਦਿੰਦਾ ਹੈ। ਜੈਬੋ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਲਈ ਹਸਰਤ ਹੀ ਕਾਫੀ ਸੀ। ਕਿੱਥੇ ਦਿਨ ਚੜ੍ਹਦਾ ਤੇ ਕਿੱਥੇ ਡੁੱਬਦਾ, ਦੋਹਾਂ ਦੇ ਕੁਝ ਯਾਦ ਨਾ ਰਹਿੰਦਾ। ਉਹ ਆਪਣੇ ਹੀ ਰੰਗਾਂ ਵਿੱਚ ਰੰਗੀਆਂ ਖੋਖਲੇ ਦੁੱਖਾਂ ਤੋਂ ਕਿਤੇ ਉੱਪਰ ਉੱਠ ਚੁੱਕੀਆਂ ਸਨ। ਜੈਬੋ ਪਾਠ ਬੇਸ਼ੱਕ ਨਾ ਕਰਦੀ, ਨਾ ਹੀ ਗੁਰੂ ਘਰ ਜਾਂਦੀ, ਪਰ ਰੱਬ ਦਾ ਭੈ ਉਹਦੇ ਅੰਦਰ ਜੀਵਤ ਸੀ। ਇਸੇ ਲਈ ਨਾ ਮੰਦਾ ਬੋਲ ਜ਼ੁਬਾਨੋਂ ਬੋਲਦੀ, ਨਾ ਮਾੜੀ ਕਾਰ ਹੱਥੀਂ ਕਰਦੀ। ਚੰਗਾ ਪੁੱਤ, ਚੱਲੀ ਮੈਂ ਹੁਣ, ਬਾਈ। ਬੀਰਪਾਲ ਨੇ ਘੁੱਟ ਕੇ ਹਸਰਤ ਨੂੰ ਗਲ ਨਾਲ ਲਾ ਉਸ ਦਾ ਮੂੰਹ ਚੁੰਮਿਆ ਤੇ ਚਲੀ ਗਈ। ਹਸਰਤ ਉਸ ਨੂੰ ਦਰਵਾਜ਼ੇ ਤੱਕ ਛੱਡਣ ਗਈ ਤੇ ਮੁੜ ਕੇ ਆ ਕੇ ਚਾਹ ਬਣਾਉਂਦੀ ਜੈਬੋ ਦੇ ਪਿੱਛੇ ਗਲਵੱਕੜੀ ਪਾਈ ਖਲੋਤੀ ਰਹੀ। ਬੀਰਪਾਲ ਦੇ ਜਾਣ ਪਿੱਛੋਂ ਹਸਰਤ ਨੂੰ ਸੰਘਣੀ ਚੁੱਪ ਚੰਗੀ ਨਹੀਂ ਸੀ ਲੱਗ ਰਹੀ। ਉਸ ਦੀ ਰੂਹ ਮੁੜ ਖਿੜਖੜਾ ਕੇ ਹੱਸਣਾ ਲੋਚ ਰਹੀ ਸੀ। ਬੀਬੀ, ਉਹ ਦੀਦੀ ਘਰ ਜਾਵਾਂ? ਉਸ ਦਾ ਉਦਾਸੀਆ ਜਿਹਾ ਚਿਹਰਾ ਦੇਖ ਜੈਬੋ ਨੇ ਝੱਟ ਦੇਣੀ ਹਾਂ ਕਰ ਦਿੱਤੀ, ਕਿਉਂਕਿ ਮੁੱਢ ਤੋਂ ਹੀ ਉਸਨੇ ਹਸਰਤ ਨੂੰ ਕਦੇ ਤਰਸਣ ਨਹੀਂ ਸੀ ਦਿੱਤਾ ਕਿਸੇ ਚੀਜ਼ ਲਈ। ਜੈਬੋ ਨੇ ਕੌਲੀ ਵਿੱਚ ਚਾਹ ਠੰਡੀ ਕਰਕੇ ਉਸ ਨੂੰ ਪੀਣ ਲਈ ਦਿੱਤੀ। ਚਾਹ ਪੀ ਹਸਰਤ ਨੇ ਜਾਲੀ ਦੀ ਨੀਲੇ ਰੰਗ ਚੁੰਨੀ ਦੇ ਦੋਹੇਂ ਪਾਸੇ ਬਰਾਬਰ ਪੱਲੇ ਕਰ ਸਿਰ ਢੱਕ ਲਿਆ ਤੇ ਜੁੱਤੀ ਪਾ ਤੁਰ ਪਈ ਬੀਰਪਾਲ ਦੇ ਘਰ ਵੱਲ। ਉਸ ਦੇ ਜਾਣ ਪਿੱਛੋਂ ਜੈਬੋ ਮੁਰਗੀਆਂ ਦੇ ਆਲੇ ਵੱਲ ਚਲੀ ਗਈ। ਇਹ ਮੁਰਗੀਆਂ ਉਸਨੇ ਉਚੇਚੇ ਤੌਰ ਤੇ ਹਸਰਤ ਲਈ ਰੱਖੀਆਂ ਸਨ। ਹਸਰਤ ਆਸਮਾਨ ਵੱਲ ਮੂੰਹ ਕਰ ਕੱਚਾ ਅੰਡਾ ਤੋੜ ਹੀ ਪੀ ਜਾਂਦੀ ਸੀ। ਜੇਕਰ ਹਸਰਤ ਕਦੇ ਜੈਬੋ ਨੂੰ ਪਰੇਸ਼ਾਨ ਕਰਦੀ ਤਾਂ ਉਹ ਐਵੇਂ ਹੀ ਆਖ ਦਿੰਦੀ, "ਜਾ ਤੇਰੀ ਮੁਰਗੀ ਨੇ ਅੰਡਾ ਦਿੱਤਾ," ਤੇ ਹਸਰਤ ਸਭ ਕੁਝ ਵਿਚਾਲੇ ਛੱਡ ਜਾਂਦੀ। ਪਰ ਖਾਲੀ ਹੱਥ ਪਰਤ ਝੂਠਾ ਮੂਠਾ ਜੈਬੋ ਨਾਲ ਲੜਦੀ, ਉੱਲੂ ਬਣਾਇਆ, ਬੜਾ ਮਜ਼ਾ ਆਇਆ। ਬੀਰਪਾਲ ਥਾਲੀ ਵਿੱਚ ਚੌਲ ਪਾ ਚੁਗ ਰਹੀ ਸੀ। ਹਸਰਤ ਨੂੰ ਘਰ ਆਈ ਦੇਖ ਉਸ ਦਾ ਚਿਹਰਾ ਖਿੜ ਗਿਆ। ਉਹ ਰਸੋਈ ਵਿੱਚ ਗਈ, ਪਲੇਟ ਵਿੱਚ ਮਿੱਠੇ ਚੌਲ ਤੇ ਕੌਲੀ ਵਿੱਚ ਬੂੰਦੀ ਵਾਲਾ ਦਹੀਂ ਪਾ ਲਿਆਈ ਤੇ ਫਿਰ ਉਸ ਨੂੰ ਮੰਜੇ ਤੇ ਬਿਠਾ ਆਪ ਹੱਥੀਂ ਖਵਾਉਣ ਲੱਗੀ। ਚੌਲ ਚੁੱਕ ਕੇ ਉਹ ਇੱਕ ਅੱਧ ਭਰੀ ਕਾਪੀ ਤੇ ਪੈਨ ਚੁੱਕ ਲਿਆਈ। ਉਸਨੇ ਹਸਰਤ ਨੂੰ ਉਸਦਾ ਨਾਮ ਲਿਖਣਾ ਸਿਖਾਉਣਾ ਸ਼ੁਰੂ ਕੀਤਾ। ਅੱਜ ਪਹਿਲੀ ਵਾਰ ਹਸਰਤ ਨੂੰ ਜ਼ਿੰਦਗੀ ਇੰਨੀ ਦਿਲਚਸਪ ਜਾਪ ਰਹੀ ਸੀ। ਪਹਿਲੀ ਵਾਰ ਪੈਨ ਫੜਨ ਕਾਰਨ ਉਹ ਪੂਰੀ ਤਰ੍ਹਾਂ ਬੀਰਪਾਲ ਦੀ ਨਕਲ ਕਰਨ ਵਿੱਚ ਅਸਫਲ ਸੀ, ਪਰ ਉਸਨੂੰ ਕਹਿਰਾਂ ਦਾ ਚਾਅ ਸੀ ਲਿਖਣ ਦਾ। ਉਸਨੇ ਬੀਰਪਾਲ ਕੋਲੋਂ ਇਹ ਕਾਪੀ ਤੇ ਪੈਨ ਪੱਕੇ ਤੌਰ ਤੇ ਹੀ ਮੰਗ ਲਏ, ਕਿਉਂਕਿ ਲਿਖਣਾ ਸਿੱਖਣ ਦੀ ਇੱਛਾ ਉਹਦੇ ਅੰਦਰ ਅੰਗੜਾਈਆਂ ਲੈ ਰਹੀ ਸੀ।
ਵੀਰਪਾਲ ਨੇ ਵੀ ਦੇ ਦਿੱਤੀ, ਕਿਉਂਕਿ ਉਹ ਹਸਰਤ ਨੂੰ ਨਾਰਾਜ਼ ਨਹੀਂ ਸੀ ਕਰਨਾ ਚਾਹੁੰਦੀ। ਫਿਰ ਉਹ ਵੀਰਪਾਲ ਨਾਲ ਮੱਝਾਂ ਦੇ ਵਾੜੇ ਵਿੱਚ ਚਲੀ ਗਈ। ਬੈਠੀ ਹੋਈ ਇੱਕ ਕੱਟੀ ਦੀ ਪਿੱਠ ਤੇ ਬੈਠ ਗਈ। ਅਚਾਨਕ ਪਤਾ ਨਹੀਂ ਉਸਦੇ ਮਨ ਵਿੱਚ ਕੀ ਖਿਆਲ ਆਇਆ, ਉਸਨੇ ਕੋਲ ਪਿਆ ਡੰਡਾ ਚੁੱਕ ਕੇ ਉਸਦੀ ਲੱਤ ਤੇ ਮਾਰ ਦਿੱਤਾ। ਕੱਟੀ ਉੱਠ ਖਲੋਤੀ ਤੇ ਹਸਰਤ ਭੁੰਜੇ ਡਿੱਗ ਪਈ। ਇਹ ਦੇਖ ਵੀਰਪਾਲ ਦਾ ਹਾਸਾ ਨਿਕਲ ਗਿਆ। ਉਸਨੇ ਹਸਰਤ ਦੇ ਕੱਪੜੇ ਝਾੜੇ ਤੇ ਦੇਖਿਆ ਉਸਦੇ ਮੱਥੇ ਤੇ ਰੋੜ ਉੱਭਰ ਆਇਆ ਸੀ। ਸੋ ਹਸਰਤ ਨੂੰ ਪਾਣੀ ਪਿਆ ਉਹ ਘਰ ਛੱਡਣ ਚਲੀ ਗਈ। ਘਰ ਜਾ ਕੇ ਹਸਰਤ ਸਾਰਾ ਦਿਨ ਨਾਂ ਲਿਖਣਾ ਹੀ ਸਿੱਖਦੀ ਰਹੀ। ਜੈਬੋ ਵੀ ਉਸ ਨੂੰ ਆਰੇ ਲੱਗੀ ਦੇਖ ਮਨ ਹੀ ਮਨ ਖੁਸ਼ ਸੀ। ਵੀਰਪਾਲ ਤੇ ਹਸਰਤ ਦੋਹੇ ਹੀ ਆਪਣੀ ਆਪਣੀ ਥਾਵੇਂ ਆਉਣ ਵਾਲੀ ਸਵੇਰ ਦੀ ਉਡੀਕ ਕਰ ਰਹੀਆਂ ਸਨ ਬੇਸਬਰੀ ਨਾਲ। ਅਗਲੀ ਸਵੇਰ ਕੰਮ ਤੋਂ ਵਿਹਲੀ ਹੋ ਵੀਰੀ ਕੋਈ ਬਹਾਨਾ ਲੱਭ ਰਹੀ ਸੀ ਹਸਰਤ ਕੋਲ ਜਾਣ ਦਾ, ਕਿਉਂਕਿ ਉਸਦੀ ਮਾਂ ਉਸ ਨੂੰ ਬਹੁਤਾ ਘਰੋਂ ਬਾਹਰ ਨਿਕਲਣ ਤੋਂ ਵਰਜਦੀ ਸੀ। ਉਹ ਕਹਿੰਦੇ ਨੇ ਨਾ, ਜਦੋਂ ਕਿਸੇ ਦੇ ਦੀਦਾਰ ਦੀ ਇੱਕ ਸਿੱਕ ਪਰਵਲ ਹੋਵੇ ਤਾਂ ਢੋ ਮੇਲ ਰੱਬ ਆਪ ਲਿਖਾ ਦਿੰਦਾ ਹੈ। ਉਸੇ ਸੱਟ ਦਾ ਹੱਲ ਪੁੱਛਣ ਦੇ ਬਹਾਨੇ ਉਹ ਮਾਂ ਤੋਂ ਆਗਿਆ ਲੈ ਜੈਬੋ ਦੇ ਘਰ ਵੱਲ ਹੋ ਤੁਰੀ। ਜਾਂਦੀ ਜਾਂਦੀ ਮਾਂ ਤੋਂ ਅੱਖ ਬਚਾ ਰੰਗਾਂ ਵਾਲਾ ਲਿਫਾਫਾ ਤੇ ਫਰਿੱਜ ਵਿੱਚੋਂ ਕੁਝ ਕਾਲੇ ਅੰਗੂਰ ਉਹ ਲੈ ਆਈ ਸੀ ਹਸਰਤ ਲਈ। ਵੀਰਪਾਲ ਦੇ ਘਰ ਪਹੁੰਚਿਆ ਤਾਂ ਹਸਰਤ ਨੂੰ ਜੈਬੋ ਸਿਰ ਨਹਾ ਰਹੀ ਸੀ। ਉਸਨੇ ਨਹਾਉਂਦਿਆਂ ਹੀ ਬੇਸਾਹੀ ਨਾਲ ਬੋਲੀ, "ਦੀਦੀ ਬੈਠੋ, ਮੈਂ ਹੁਣੇ ਹੀ ਆਈ 2 ਮਿੰਟ ਵਿੱਚ।" ਉਸ ਨੂੰ ਡਰ ਸੀ ਕਿਧਰੇ ਵੀਰਪਾਲ ਚਲੇ ਹੀ ਨਾ ਜਾਵੇ। ਸਿਰ ਨਹਾ ਵਾਲ ਝਾੜ ਉਸਨੇ ਤੌਲੀਆ ਮੋਢਿਆਂ ਤੇ ਪਾ ਵਾਲ ਪਿਛਾਂਹ ਸੁੱਟ ਲਏ ਤੇ ਅੰਦਰੋਂ ਕਾਪੀ ਪੈਨ ਲਿਆ ਵੀਰਪਾਲ ਨੂੰ ਦਿਖਾਉਣ ਲੱਗੀ। ਤਿੰਨ ਸਫ਼ੇ ਉਸਨੇ ਚੰਗੀ ਤਰ੍ਹਾਂ ਅਭਿਆਸ ਕਰਨ ਤੋਂ ਬਾਅਦ ਉਸਨੇ ਆਪਣਾ ਨਾਮ ਲਿਖਣਾ ਸਿੱਖ ਲਿਆ ਸੀ। ਵੀਰਪਾਲ ਨੂੰ ਉਸਦੀ ਤੀਖਣ ਬੁੱਧੀ ਨੇ ਬਹੁਤ ਪ੍ਰਭਾਵਿਤ ਕੀਤਾ। ਉਸਨੇ ਜੈਬੋ ਤੋਂ ਹਸਰਤ ਦੀ ਉਮਰ ਪੁੱਛੀ। ਅੰਦਾਜ਼ੇ ਅਨੁਸਾਰ ਉਹ 6 ਵਰ੍ਹਿਆਂ ਦੀ ਹੋ ਚੁੱਕੀ ਸੀ। ਵੀਰਪਾਲ ਨੇ ਜੈਬੋ ਨੂੰ ਸਮਝਾਇਆ ਕਿ ਉਹ ਹਸਰਤ ਨੂੰ ਪਿੰਡ ਦੇ ਸਰਕਾਰੀ ਸਕੂਲ ਵਿੱਚ ਦਾਖਲ ਕਰਵਾ ਦੇਵੇ ਤੇ ਉਹ ਉਸ ਨੂੰ ਸਰਕਾਰੀ ਸਕੂਲ ਵਿੱਚ ਮਿਲਣ ਵਾਲੀਆਂ ਸਹੂਲਤਾਂ ਬਾਰੇ ਦੱਸਣ ਲੱਗੀ। ਜੈਬੋ ਨੂੰ ਵੀਰਪਾਲ ਦੀ ਸਲਾਹ ਜਚ ਗਈ ਸੀ। ਸਾਰੀ ਗੱਲ ਉਸਨੇ ਵੀਰਪਾਲ ਦੇ ਹੱਥ ਤੇ ਛੱਡੀ ਸੀ, ਕਿਉਂਕਿ ਉਹ ਆਪ ਤਾਂ ਮਸੀਂ ਪੰਜ ਕੁ ਪੜ੍ਹੀ ਸੀ, ਉਹ ਵੀ ਪਿੰਡ ਦੇ ਗੁਰਦੁਆਰੇ ਵਾਲੇ ਗਿਆਨੀ ਕੋਲ। ਵੀਰਪਾਲ ਨੇ ਜੈਬੋ ਨੂੰ ਭਰੋਸਾ ਦਿਵਾਇਆ ਕਿ ਜਦੋਂ ਤਾਈਂ ਉਹ ਕੁਆਰੀ ਆ, ਉਹ ਆਪ ਹਸਰਤ ਨੂੰ ਘਰ ਪੜ੍ਹਾਉਣ ਆਇਆ ਕਰੇਗੀ। ਸਕੂਲ ਕੀ ਆ, ਕਿਹੋ ਜਿਹਾ ਹੋਵੇਗਾ, ਉੱਥੇ ਕੀ ਹੋਣਾ ਹੈ, ਹਸਰਤ ਇਸ ਸਭ ਕਾਸੇ ਤੋਂ ਅਣਜਾਣ ਸੀ। ਪਰ ਇਤਨਾ ਕੁ ਉਹ ਸਮਝ ਚੁੱਕੀ ਸੀ ਕਿ ਕੁਝ ਬੇਹੱਦ ਰੌਚਕ ਹੋਣ ਵਾਲਾ ਹੈ। ਉਹ "ਵੀਰੀ ਦੀਦੀ, ਵੀਰੀ ਦੀਦੀ" ਆਖਦੀ ਵੀਰਪਾਲ ਕੋਲੋਂ ਸਕੂਲ ਬਾਬਤ ਅਨੇਕਾਂ ਹੀ ਸਵਾਲ ਪੁੱਛਦੀ ਰਹੀ। ਅੰਗੂਰ ਤੇ ਰੰਗ ਤੋਹਫੇ ਵਜੋਂ ਹਾਸਲ ਕਰ ਉਹ ਬਹੁਤ ਖੁਸ਼ ਹੋਈ। ਘਰ ਵਾਪਸ ਆ ਉਸਨੇ ਆਪਣੀ ਮਾਂ ਨਾਲ ਸਲਾਹ ਕੀਤੀ। ਵੀਰਪਾਲ ਦੀ ਮਾਂ ਦੀ ਇੱਕ ਸਹੇਲੀ ਪਿੰਡ ਦੇ ਹੀ ਪ੍ਰਾਈਵੇਟ ਸਕੂਲ ਵਿੱਚ ਪੜ੍ਹਾਉਂਦੀ ਸੀ। ਫੋਨਾਂ ਦਾ ਉਦੋਂ ਰਿਵਾਜ ਨਹੀਂ ਸੀ, ਇਸ ਲਈ ਉਹ ਦੋਵੇਂ ਮਾਵਾਂ ਧੀਆਂ ਹਸਰਤ ਨੂੰ ਨਾਲ ਲੈ ਸ਼ਾਮੀਂ ਉਸਦੇ ਘਰ ਗਈਆਂ। ਆਉਣ ਦਾ ਕਾਰਨ ਸਾਂਝਾ ਕਰਨ ਤੇ ਇੱਕ ਅੜਚਨ ਉੱਭਰ ਕੇ ਸਾਹਮਣੇ ਆਈ, ਜਨਮ ਸਰਟੀਫਿਕੇਟ। ਹਸਰਤ ਦਾ ਨਾਮ ਸਰਟੀਫਿਕੇਟ ਨਹੀਂ ਸੀ ਬਣਿਆ ਹੋਇਆ, ਪਰ ਜਸਵੀਰ ਨੇ ਹਸਰਤ ਦੀ ਐਡਮਿਸ਼ਨ ਕਰਵਾਉਣ ਦੀ ਜ਼ਿੰਮੇਵਾਰੀ ਆਪ ਪੂਰੀ ਤਨਦੇਹੀ ਨਾਲ ਨਿਭਾਉਣ ਦਾ ਵਾਅਦਾ ਕੀਤਾ।
20 ਕੁ ਦਿਨਾਂ ਬਾਅਦ ਹਸਰਤ ਦਾ ਸਰਟੀਫਿਕੇਟ ਬਣ ਗਿਆ। ਸਕੂਲ ਦਾਖਲਾ ਹੋ ਗਿਆ। ਵੀਰਪਾਲ ਦੀ ਮਿਹਨਤ ਤੇ ਹਸਰਤ ਦੇ ਤੇਜ਼ ਦਿਮਾਗ ਸਦਕਾ ਉਹ ਪੜ੍ਹਾਈ ਵਿੱਚ ਵਧੀਆ ਕਾਰਗੁਜ਼ਾਰੀ ਕਰਨ ਲੱਗੀ। ਕਲਾਸ ਦੇ ਮੋਹਰੀ ਵਿਦਿਆਰਥੀਆਂ ਵਿੱਚ ਉਸ ਦੀ ਗਿਣਤੀ ਹੋਣ ਲੱਗੀ। ਉਸ ਦੀ ਆਵਾਜ਼ ਥੋੜ੍ਹੀ ਭਾਰੀ ਪਰ ਬਹੁਤ ਦਮਦਾਰ ਸੀ। ਜਦੋਂ ਜਮਾਤ ਵਿੱਚ ਉਹ ਪਾਠ ਪੜ੍ਹਦੀ ਤੇ ਕਿਸੇ ਸੂਝਵਾਨ ਅਧਿਆਪਕ ਵਾਂਗ ਸ਼ਬਦਾਂ ਦਾ ਉਚਾਰਨ ਕਰਦੀ। ਉਸ ਦੇ ਇਸੇ ਗੁਣ ਸਦਕਾ ਜਦ ਵੀ ਸਕੂਲ ਵਿੱਚ ਕੋਈ ਪ੍ਰਤੀਯੋਗਤਾ ਹੁੰਦੀ ਤਾਂ ਉਸ ਨੂੰ ਪਹਿਲ ਦੇ ਆਧਾਰ ਤੇ ਚੁਣਿਆ ਜਾਂਦਾ। ਸਮੇਂ ਦੀ ਗੁੱਡੀ ਘੜੀਆਂ ਦੇ ਤੁਣਕਿਆਂ ਸੰਗ ਬਹੁਤ ਦੂਰ ਪਹੁੰਚ ਗਈ ਆ। ਹਸਰਤ ਹੁਣ ਚੌਥੀ ਜਮਾਤ ਵਿੱਚ ਹੋ ਗਈ ਸੀ। ਪਰਸੋਂ ਮਹੀਨੇ ਦੇ ਪਹਿਲੇ ਐਤਵਾਰ ਮਾਂ ਦਿਵਸ ਮਨਾਇਆ ਜਾਣਾ ਹੈ। ਸ਼ਨੀਵਾਰ ਨੂੰ ਹੋਣ ਵਾਲੀ ਬਾਲ ਸਭਾ ਰੱਦ ਕਰ ਦਿੱਤੀ ਗਈ, ਕਿਉਂਕਿ ਸਕੂਲ ਵਿੱਚ ਪ੍ਰੋਗਰਾਮ ਆਯੋਜਿਤ ਕੀਤਾ ਗਿਆ ਹੈ, ਜਿਸ ਵਿੱਚ ਬੱਚਿਆਂ ਦੇ ਮਾਪਿਆਂ ਨੂੰ ਸ਼ਾਮਲ ਹੋਣ ਲਈ ਸੱਦਾ ਦਿੱਤਾ ਗਿਆ ਸੀ। ਹਸਰਤ ਨੂੰ ਵੀ ਅਧਿਆਪਕਾਂ ਨੇ ਭਾਸ਼ਣ ਪ੍ਰਤੀਯੋਗਤਾ ਲਈ ਚੁਣਿਆ ਸੀ। ਹਸਰਤ ਬਹੁਤ ਖੁਸ਼ ਸੀ, ਪਰ ਅਕਸਰ ਬਹੁਤੀ ਖੁਸ਼ੀ ਐਨ ਕਰੀਬ ਪਹੁੰਚਣ ਤੇ ਛੂਈ ਮੂਈ ਦੇ ਪੌਦੇ ਵਾਂਗ ਆਪਣੀਆਂ ਪੱਤੀਆਂ ਸਮੇਟ ਲੈਂਦੀ ਆ। ਹਸਰਤ ਦੀ ਖੁਸ਼ੀ ਨੇ ਦਮ ਤਾਂ ਬੇਸ਼ੱਕ ਨਹੀਂ ਤੋੜਿਆ ਸੀ, ਪਰ ਹਾਂ, ਮੱਧਮ ਜ਼ਰੂਰ ਪੈ ਚੁੱਕੀ ਸੀ, ਕਿਉਂਕਿ ਵੀਰਪਾਲ ਨਾਨਕੇ ਗਈ ਹੋਈ ਸੀ। ਜੈਬੋ ਜ਼ਿੰਦਗੀ ਦੀਆਂ ਚੋਟਾਂ ਤੋਂ ਬੇਸ਼ੱਕ ਬਹੁਤ ਸਾਰੇ ਤਜਰਬੇ ਤੇ ਸਿਆਣਪ ਹਾਸਲ ਕਰ ਚੁੱਕੀ ਸੀ, ਪਰ ਇਤਨੀ ਨਹੀਂ ਕਿ ਕਿਸੇ ਬੱਚੇ ਨੂੰ ਇੱਕ ਪ੍ਰਤੀਯੋਗਤਾ ਲਈ ਤਿਆਰ ਕਰ ਸਕਦੀ। ਹਸਰਤ ਨੇ ਉਦਾਸੀ ਭਰਿਆ ਦਿਨ ਕੁੱਕੜੀਆਂ ਦੇ ਅੱਗੜ ਪਿੱਛੜ ਭੱਜਦੀ, ਜੈਬੋ ਦਾ ਹੱਥ ਵਟਾਉਂਦੀ ਨੇ ਪਤਾ ਨਹੀਂ ਕਿੰਨੇ ਹਾਲੇ ਕੱਟਿਆ। ਜੈਬੋ ਹੈਰਾਨ ਸੀ ਕਿ ਇਹ ਕੁੜੀ ਕਰਦੀ ਕੀ ਫਿਰਦੀ ਆ। ਆਹ ਕੰਮ ਕਰਦੀ ਆ ਤੇ ਢਿੱਲੀ ਦੌਣ ਵਾਲੀ ਮੰਜੀ ਤੇ ਲੰਮੀ ਪੈ ਜਾਂਦੀ ਆ, ਉਹ ਕੰਮ ਕਰਦੀ ਆ ਤੇ ਲੰਮੀ ਪੈ ਜਾਂਦੀ ਆ। ਲੱਛਣ ਕੀ ਫੜਿਆ ਇਹਨੇ? ਪਰ ਉਹ ਮੂੰਹੋਂ ਕੁਝ ਨਾ ਬੋਲੀ। ਦਿਨ ਚੜ੍ਹਦੇ ਹੀ ਹਸਰਤ ਉੱਠੀ। ਜੈਬੋ ਕੋਲੋਂ ਉਸਨੇ ਨਹਾ ਧੋ ਕੇ ਵਰਦੀ ਪਵਾ ਲਈ। ਜੈਬੋ ਨੇ ਜਦ ਪੁੱਛਿਆ ਕਿ ਇੰਨੀ ਕਾਹਲੀ ਕਿਸ ਗੱਲ ਦੀ ਅੱਜ? ਅੱਗ ਲੱਗੀ ਆ ਮੇਰੇ ਅੰਦਰ, ਜੈਬੋ ਵੱਲ ਕੌੜਾ-ਕੌੜਾ ਝਾਕਦੀ ਹਸਰਤ ਨੇ ਜਵਾਬ ਦਿੱਤਾ। ਜੈਬੋ ਹੱਸਣ ਲੱਗ ਪਈ। ਮੈਂ ਬੁਝਾਵਾਂ? ਹਸਰਤ ਔਖੀ ਹੋ ਬੋਲੀ, ਰਹਿਣ ਦੇ, ਤੇਰੇ ਵੱਸ ਦੀ ਗੱਲ ਨਹੀਂ। ਏਡੇ ਜੋਗੀ ਹੁੰਦੀ ਤੂੰ ਘਾਟਾ ਕਾਹਦਾ ਸੀ? ਤੇਥੋਂ ਨਹੀਂ ਬੁਝਣੀ ਇਹ। ਬਾਟੀ ਵਿੱਚ ਚਾਹ ਪਾ ਉਹ ਸਰੁੜ ਸਰੁੜ ਕਰ ਚਾਹ ਦੇ ਘੁੱਟ ਭਰਨ ਲੱਗੀ। ਜੈਬੋ ਫੈਸਲਾ ਨਹੀਂ ਕਰ ਪਾ ਰਹੀ ਸੀ ਕਿ ਹਸਰਤ ਖੁਸ਼ ਹੈ ਜਾਂ ਉਦਾਸ। ਫਿਰ ਜੈਬੋ ਨੇ ਹਸਰਤ ਨੂੰ ਗੋਦੀ ਵਿੱਚ ਬਿਠਾ ਜਦ ਮਾਮਲਾ ਪੁੱਛਿਆ ਤਾਂ ਹਸਰਤ ਨੇ ਦਿਲ ਦਾ ਭੇਤ ਸਾਂਝਾ ਕੀਤਾ। ਜੈਬੋ ਕੁਝ ਦੇਰ ਚੁੱਪ ਰਹੀ। ਹਸਰਤ ਨੇ ਇੱਕ ਵਰਕਾ ਤੇ ਪੈਨਸਲ ਜੈਬੋ ਨੂੰ ਲਿਖਣ ਲਈ ਦਿੱਤੇ। ਜੈਬੋ ਨੇ ਕੁਝ ਲਿਖ ਕੇ ਫਿਰ ਮਿਟਾ ਦਿੱਤਾ ਤੇ ਸੰਖੇਪ ਵਿੱਚ ਕੁਝ ਗੱਲਾਂ ਹਸਰਤ ਨੂੰ ਦੱਸੀਆਂ। ਵਰਕਾ ਚੰਗੀ ਤਰ੍ਹਾਂ ਫੋਲਡ ਕਰ ਹਸਰਤ ਸਕੂਲ ਚਲੀ ਗਈ। ਸਕੂਲ ਦੀ ਦਹਿਲੀਜ਼ ਟੱਪ ਹਸਰਤ ਨੂੰ ਥੋੜ੍ਹੀ ਘਬਰਾਹਟ ਮਹਿਸੂਸ ਹੋਈ। ਜਿਵੇਂ ਜਿਵੇਂ ਉਸਨੇ ਕਲਾਸ ਵਿੱਚ ਪਹੁੰਚ ਬਸਤਾ ਡੈਸਕ ਤੇ ਰੱਖਿਆ ਤੇ ਆਪ ਬਸਤੇ ਤੇ ਹੀ ਸਿਰ ਸੁੱਟ ਅੱਖਾਂ ਬੰਦ ਕਰ ਡੂੰਘੀਆਂ ਸੋਚਾਂ ਵਿੱਚ ਖੁੱਭ ਰਹੀ। ਪੀਰੀਅਡ ਲੰਘਦੇ ਗਏ, ਬੈਲ ਵੱਜਦੀ ਰਹੀ, ਪਰ ਅੱਜ ਸਾਰਾ ਦਿਨ ਹਸਰਤ ਦਾ ਧਿਆਨ ਪੜ੍ਹਾਈ ਵਿੱਚ ਨਾ ਲੱਗਿਆ। ਅੱਧੀ ਛੁੱਟੀ ਤੋਂ ਬਾਅਦ ਬੱਚਿਆਂ ਨੂੰ ਹਰੇ ਰੰਗ ਦੇ ਟਾਟ ਵਿਛਾ ਬਿਠਾ ਦਿੱਤਾ ਗਿਆ। ਮਾਪਿਆਂ ਲਈ ਪਿੱਛੇ ਕੁਰਸੀਆਂ ਲਗਾਈਆਂ ਹੋਈਆਂ ਸਨ।
ਦੇ ਸ਼ਿਵਾ ਵਰ ਮੋਹੇ ਸ਼ਬਦ ਨਾਲ ਪ੍ਰੋਗਰਾਮ ਦੀ ਸ਼ੁਰੂਆਤ ਕੀਤੀ ਗਈ। ਇੱਕ ਅਧਿਆਪਕ ਨੇ ਛੋਟਾ ਜਿਹਾ ਸਵਾਗਤੀ ਭਾਸ਼ਣ ਦਿੱਤਾ ਤੇ ਫਿਰ ਮੁੱਖ ਮਹਿਮਾਨ ਨੇ ਸਮਾਂ ਰੌਸ਼ਨ ਕੀਤਾ। ਫਿਰ ਬੱਚਿਆਂ ਦੇ ਪ੍ਰੋਗਰਾਮ ਪੇਸ਼ ਕੀਤੇ ਗਏ। ਹਸਰਤ ਦੀ ਵਾਰੀ ਆਉਣ ਤੇ ਉਸ ਦਾ ਨਾਮ ਮਾਈਕ ਵਿੱਚ ਬੋਲਿਆ ਗਿਆ। ਉਹ ਡਰਦੀ ਡਰਦੀ ਸਟੇਜ ਤੇ ਚੜ੍ਹ ਮਾਈਕ ਸਾਹਮਣੇ ਖਲੋ ਗਈ। ਚੁੱਪ ਧਾਰੀ। ਮੈਡਮ ਸਟੇਜ ਤੇ ਉਸ ਨੂੰ ਹੌਸਲਾ ਦੇਣ ਗਈ। ਇਹ ਸੋਚ ਕੇ ਕਿ ਬੱਚੀ ਨੇ ਸਰੋਤੇ ਵੇਖ ਘਬਰਾ ਗਈ ਹੋਵੇਗੀ। ਉਸਨੇ ਮਾਈਕ ਔਨ ਕਰ ਹਸਰਤ ਨੂੰ ਹੌਸਲਾ ਦਿੱਤਾ। ਬੋਲੋ ਬੱਚੇ, ਤੁਹਾਡੇ ਮੰਮੀ ਨੇ ਜੋ ਤੁਹਾਨੂੰ ਦਿੱਤਾ ਹੈ। ਹਸਰਤ ਨੇ ਇੱਕ ਨਜ਼ਰ ਮੈਡਮ ਵੱਲ ਮਾਰੀ, ਦੂਜੀ ਝਾਤੀ ਸਰੋਤਿਆਂ ਵੱਲ ਤੇ ਤੀਜੀ ਨਜ਼ਰੇ ਖੁਦ ਨੂੰ ਸਿਰ ਤੋਂ ਪੈਰਾਂ ਤੱਕ ਨਿਹਾਰਿਆ। ਮੈਡਮ ਦੇ ਦੁਬਾਰਾ ਸ਼ਾਬਾਸ਼ ਕਹਿਣ ਤੇ ਹਸਰਤ ਨੇ ਬਿਨਾਂ ਝਿਜਕ ਬੋਲਣਾ ਸ਼ੁਰੂ ਕੀਤਾ। ਮੇਰੀ ਬੇਬੇ ਨੇ ਦਿੱਤਾ ਮੈਨੂੰ ਕੋਰਾ ਸਫ਼ਾ ਤੇ ਅੱਧ ਮਿਟਿਆ ਹਰਫ। ਮੈਂ ਬੇਬੇ ਨੂੰ ਆਖਿਆ ਸੀ, ਜੈਬੋ ਮੈਂ ਸਕੂਲ ਬੋਲਣਾ ਕੁਝ ਲਿਖ ਦੇ। ਉਹ ਕਮਲੀ ਨੇ ਇੱਕ ਅੱਖਰ ਲਿਖਿਆ ਤੇ ਉਹ ਵੀ ਲਿਖ ਕੇ ਮਿਟਾ ਦਿੱਤਾ। ਮੇਰੀ ਬੇਬੇ ਆਖਦੀ ਸੀ, ਜੈਬੋ ਦੀਆਂ ਹੱਥਾਂ ਦੀਆਂ ਲਕੀਰਾਂ ਵਿੱਚ ਜੋ ਲਿਖਿਆ ਉਹ ਜੈਬੋ ਨੇ ਰੱਜ ਕੇ ਹੰਢਾਇਆ ਤੇ ਜੋ ਹੰਢਾਇਆ ਉਹ ਮਾਣਿਆ ਤੇ ਬਹੁਤ ਸ਼ਿੱਦਤ ਨਾਲ ਏ। ਪਰ ਜੈਬੋ ਦੇ ਮਨ ਤੇ ਤਨ ਤੇ ਲਿਖੀਆਂ ਗੱਲਾਂ ਅਮਿੱਟ ਹਨ, ਪਰ ਉਹ ਕਾਗਜ਼ਾਂ ਤੇ ਨਹੀਂ ਉਤਾਰੀਆਂ ਜਾ ਸਕਦੀਆਂ, ਨਾ ਜ਼ਬਾਨੋਂ ਬੋਲ ਦੱਸੀਆਂ ਜਾ ਸਕਦੀਆਂ ਨੇ। ਮੈਂ ਮਾਂ ਬਾਰੇ ਕੀ ਲਿਖਾਂ? ਜੇ ਮੈਂ ਨਿਕਰਮ ਮਾਂ ਬਣਨ ਜੋਗੀ ਹੁੰਦੀ ਤਾਂ ਰੱਬ ਮੈਨੂੰ ਨਪੱਤੀ ਕਿਉਂ ਆਖਦਾ? ਇਹ ਤਾਂ ਤੇਰਾ ਵਡੱਤਨ ਹੈ ਜੋ ਤੂੰ ਮੈਨੂੰ ਮਾਂ ਦੀ ਉਪਾਧੀ ਦਿੱਤੀ ਆ। ਕਮਲੀਏ, ਜੈਬੋ ਬਹੁਤ ਬੋਲਦੀ ਏ, ਮੈਨੂੰ ਨਹਾਉਂਦੀ ਏ, ਮੈਨੂੰ ਸੋਹਣੇ ਕੱਪੜੇ ਪਾਉਂਦੀ ਆ, ਮੇਰੀਆਂ ਗੁੱਤਾਂ ਗੁੰਨਦੀ ਏ, ਮੈਨੂੰ ਆਂਡੇ ਉਬਾਲ ਕੇ ਖਵਾਉਂਦੀ ਏ, ਚਾਹ ਠੰਡੀ ਕਰਕੇ ਪਿਆਉਂਦੀ ਏ। ਸਾਰੇ ਹੱਸ ਰਹੇ ਸਨ, ਕੁਝ ਉਸਦੀ ਮਾਸੂਮੀਅਤ ਤੇ ਕੁਝ ਮਜ਼ਾਕ ਉਡਾਉਂਦੇ ਲਹਿਜ਼ੇ ਵਿੱਚ ਤੇ ਕੁਝ ਕੁੱਖੋਂ ਬੱਚੇ ਜੰਮਣ ਵਾਲੀਆਂ ਮਾਵਾਂ ਦੀਆਂ ਅੱਖਾਂ ਨਮ ਸਨ। ਪਰ ਪਤਾ ਜੈਬੋ ਬਹੁਤ ਚੰਗੀ ਆ, ਭੋਰਾ ਨਹੀਂ ਖਿੱਚਦੀ। ਉਹ ਮੇਰੀ ਭੂਆ ਵੀ ਆ, ਮੇਰੀ ਮੰਮੀ ਵੀ ਆ, ਪਰ ਕਮਲੀ ਆ। ਇੰਨਾ ਆਖ ਉਹ ਆਪ ਹੀ ਹੱਸ ਪਈ। ਮੁੱਖ ਮਹਿਮਾਨ ਦੇ ਨੇਤਰਾਂ ਵਿੱਚ ਦੋ ਮੋਤੀ ਕਿਰੇ। ਪ੍ਰੋਗਰਾਮ ਦੀ ਸਮਾਪਤੀ ਤੋਂ ਬਾਅਦ ਨਤੀਜਾ ਐਲਾਨਣ ਦਾ ਸਮਾਂ ਹੋ ਗਿਆ। ਮੁੱਖ ਮਹਿਮਾਨ ਸਟੇਜ ਤੇ ਆਏ, ਜਮਾਤਾਂ ਅਨੁਸਾਰ ਨਤੀਜਾ ਘੋਸ਼ਿਤ ਕੀਤਾ ਗਿਆ। ਹਸਰਤ ਬੇਸ਼ੱਕ ਪਹਿਲਾ ਸਥਾਨ ਹਾਸਲ ਨਾ ਕਰ ਪਾਈ, ਪਰ ਆਪਣੀ ਮਿਹਨਤ ਤੇ ਮੌਕੇ ਸਾਂਭਣ ਦੀ ਕਲਾ ਸਦਕਾ ਉਸ ਨੂੰ ਦੂਜਾ ਸਥਾਨ ਮਿਲ ਗਿਆ। ਮੁੱਖ ਮਹਿਮਾਨ ਨੇ ਸੱਦਾ ਦਿੱਤਾ, ਦੂਜਾ ਸਥਾਨ ਹਾਸਲ ਕੀਤਾ ਹੈ ਕਮਲੀ ਜੈਬੋ ਦੀ ਸਿਆਣੀ ਹਸਰਤ ਨੇ। ਸਾਰਾ ਹਾਲ ਤਾੜੀਆਂ ਨਾਲ ਗੂੰਜ ਉੱਠਿਆ। ਹਸਰਤ ਸਟੇਜ ਤੇ ਜਾ ਰਹੀ ਸੀ, ਹੱਥ ਵਿੱਚ ਕੋਰਾ ਸਫ਼ਾ ਤੇ ਅੱਧ ਮਿਟਿਆ ਹਰਫ ਘੁੱਟ ਕੇ ਫੜੀ। ਧੰਨਵਾਦ ਜੀ ਸਾਰਿਆਂ ਦਾ ਅੱਜ ਦੀ ਇਹ ਕਹਾਣੀ ਸੁਣਨ ਦੇ ਲਈ। ਕਮੈਂਟ ਕਰਕੇ ਜਰੂਰ ਦੱਸਿਓ ਜੀ ਇਹ ਕਹਾਣੀ ਤੁਹਾਨੂੰ ਕਿਵੇਂ ਲੱਗੀ। ਮਿਲਦੇ ਹਾਂ ਜੀ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ। ਇਜਾਜ਼ਤ ਦਿਓ, ਸਤਿ ਸ਼੍ਰੀ ਅਕਾਲ ਜੀ।